ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਕਾਫੀ ਦਿਨਾਂ ਬਾਅਦ ਆਪਾਂ ਲਾਈਵ ਸੈਸ਼ਨ ਲੈ ਰਹੇ ਹਾਂ, ਠੀਕ ਹੈ, ਜਿਹਦੇ ਵਿੱਚ ਆਪਾਂ ਇੰਪੋਰਟੈਂਟ ਗੱਲ ਕਰਾਂਗੇ ਪੰਜਾਬੀ ਮਾਸਟਰ ਕੇਡਰ ਬਾਰੇ, ਕਿ ਜੋ ਪੰਜਾਬ ਗੌਰਮੈਂਟ ਵੱਲੋਂ ਅਨਾਉਂਸ ਹੋਇਆ ਕਿ ਬਹੁਤ ਜਲਦੀ ਮਾਸਟਰ ਕੇਡਰ, ਠੀਕ ਹੈ, ਤੇ ਲੈਕਚਰਰ ਕੇਡਰ ਦੀ ਜੋ ਭਰਤੀ ਆ ਰਹੀ ਹੈ। ਤੇ ਜਾਂ ਜੇਕਰ ਤੁਸੀਂ ਯੂ ਜੀ ਸੀ ਨੈਟ ਦਾ ਐਗਜ਼ਾਮ ਜੂਨ ਦੋ ਹਜ਼ਾਰ ਛੱਬੀ ਦਾ, ਤਾਂ ਤੁਸੀਂ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਮੇਰੇ ਨਾਲ ਜੁੜੋ, ਠੀਕ ਹੈ। ਤੇ ਹੁਣ ਜਿਹੜਾ ਡੇਲੀ ਆਪਣੀ ਕਲਾਸ ਹੈ, ਉਹ ਇਸੇ ਟਾਈਮ 'ਤੇ ਸੱਤ ਜਾਂ ਸਵਾ ਸੱਤ ਵਜੇ ਜਿਹੜੀ ਉਹ ਹੋਇਆ ਕਰੇਗੀ, ਠੀਕ ਹੈ, ਜਿਹਦੇ ਵਿੱਚ ਆਪਾਂ ਦੋਨੋਂ ਮਤਲਬ ਕਿ ਟੌਪਿਕ ਕਲੀਅਰ ਕਰਿਆ ਕਰਾਂਗੇ, ਜਿਹਦੇ ਵਿੱਚ ਯੂ ਜੀ ਸੀ ਨੈਟ ਤੇ ਮਾਸਟਰ ਕੇਡਰ ਦਾ, ਠੀਕ ਹੈ। ਤੇ ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇਖ ਸਕਦੇ ਹੋ, YouTube ਦੇ ਉੱਪਰ ਪਈਆਂ ਹੋਈਆਂ, ਠੀਕ ਹੈ। ਜੇਕਰ ਤੁਸੀਂ ਹੋਰ ਵੀ ਕਿਸੇ ਟੌਪਿਕ ਦੇ ਉੱਪਰ ਚਾਹੁੰਦੇ ਹੋ ਕਿ ਆਪਾਂ ਵੀਡੀਓ ਬਣਾਈਏ, ਤਾਂ ਮੈਨੂੰ ਜ਼ਰੂਰ ਦੱਸੋ, ਫਿਰ ਉਹ ਮੈਂ ਤੁਹਾਡੇ ਲਈ ਟੌਪਿਕ ਜ਼ਰੂਰ ਲੈ ਕੇ ਆਵਾਂਗੀ। ਤੇ ਅੱਜ ਦਾ ਜੋ ਆਪਣਾ ਲਾਈਵ ਸੈਸ਼ਨ ਰਹਿਣ ਵਾਲਾ, ਉਹਦੇ ਵਿੱਚ ਅਸੀਂ ਆਪਣੀ ਇੱਕ ਮਤਲਬ ਕਿ ਸਿੰਪਲ ਜਿਹੀ ਛੋਟੀ ਜਿਹੀ ਕਲਾਸ ਹੈਗੀ। ਇਹ ਤਾਂ ਮੈਂ ਤੁਹਾਨੂੰ ਇੱਕ ਦੱਸਣਾ ਸੀ ਵੀ ਆਪਾਂ ਕੱਲ੍ਹ ਤੋਂ ਜਿਹੜੀ ਰੈਗੂਲਰ ਆਪਣੀ YouTube 'ਤੇ ਜਿਹੜੀ ਕਲਾਸ ਉਹ ਲੱਗਿਆ ਕਰੂਗੀ, ਠੀਕ ਹੈ, ਮਾਸਟਰ ਦੇ ਨਾਲ ਰਿਲੇਟਡ ਤੇ ਯੂ ਜੀ ਸੀ ਨੈਟ ਦੇ ਨਾਲ ਰਿਲੇਟਡ ਜਿਹੜੇ ਇਹਨਾਂ ਦੇ ਕਾਮਨ ਜਿਹੇ ਟੌਪਿਕ ਹੈ, ਉਹ ਵੀ ਆਪਾਂ ਕਰਿਆ ਕਰਾਂਗੇ। ਜੇ ਕੋਈ ਸਪੈਸ਼ਲੀ ਸਾਨੂੰ ਇਹ ਚਾਹੀਦਾ ਕਿ ਆਪਾਂ ਮਾਸਟਰ ਕੇਡਰ 'ਤੇ ਹੀ ਫੋਕਸ ਕਰਨਾ, ਤਾਂ ਉਹ ਮੈਂ ਸਪੈਸ਼ਲੀ ਉਹ ਕਲਾਸਿਸ ਵੀ ਜਿਹੜੀਆਂ ਆਪ ਆਪਾਂ ਇਸ ਚੈਨਲ ਦੇ ਉੱਪਰ ਮੈਂ ਅਪਲੋਡ ਕਰਾਂਗੀ। ਤੇ ਤੁਸੀਂ ਇਸ ਟਾਈਮ 'ਤੇ ਮੇਰੇ ਨਾਲ ਜ਼ਰੂਰ ਲਾਈਵ ਹੋ ਜਿਆ ਕਰਿਓ, ਕਿਉਂਕਿ ਕੱਲ੍ਹ ਤੋਂ ਆਪਾਂ ਰੈਗੂਲਰ ਜਿਹੜੀਆਂ ਉਹ ਸਿਲੇਬਸ ਦੇ ਅਕੋਰਡਿੰਗ ਜਿਹੜੀਆਂ ਮਾਸਟਰ ਕੇਡਰ ਦੀਆਂ ਕਲਾਸਾਂ ਨੇ ਉਹ ਸਟਾਰਟ ਕਰਨ ਜਾ ਰਹੇ ਹਾਂ, ਠੀਕ ਹੈ। ਤੇ ਜੋ ਅੱਜ ਦਾ ਆਪਣਾ ਹੈਗਾ ਸੈਸ਼ਨ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਸਫ਼ਰਨਾਮਿਆਂ ਦੀ, ਠੀਕ ਹੈ। ਤੇ ਜੋ ਮਾਸਟਰ ਕੇਡਰ ਦੇ ਅਕੋਰਡਿੰਗ ਕਲਾਸ ਹੈ, ਉਹ ਕੱਲ੍ਹ ਤੋਂ ਹੋਇਆ ਕਰੇਗੀ। ਕੱਲ੍ਹ ਤੋਂ ਤੁਸੀਂ ਜ਼ਰੂਰ ਸਾਰਿਆਂ ਨੇ ਪਲੀਜ਼ ਜੁਆਇਨ ਕਰਨਾ ਕਲਾਸ ਨੂੰ, ਠੀਕ ਹੈ। ਤੇ ਅੱਜ ਆਪਾਂ ਗੱਲ ਕਰਾਂ ਸਫ਼ਰਨਾਮੇ। ਸਫ਼ਰਨਾਮੇ ਇਹ ਸਾਡਾ ਟੌਪਿਕ ਦੋਨਾਂ ਲਈ ਕਾਫੀ ਜ਼ਰੂਰੀ ਹੈ, ਠੀਕ ਹੈ, ਯੂ ਜੀ ਸੀ ਨੈਟ ਦੇ ਲਈ ਵੀ ਤੇ ਮਾਸਟਰ ਕੇਡਰ ਦੇ ਲਈ ਵੀ, ਕਿਉਂਕਿ ਇਹਨਾਂ ਦੇ ਵਿੱਚੋਂ ਅਕਸਰ ਹੀ ਜਿਹੜਾ ਉਹ ਪ੍ਰਸ਼ਨ ਨੇ ਪੁੱਛੇ ਜਾਂਦੇ ਨੇ। ਤੇ ਜੇਕਰ ਅਸੀਂ ਯੂ ਜੀ ਸੀ ਨੈਟ ਦੀ ਗੱਲ ਕਰੀਏ ਤਾਂ ਯੂ ਜੀ ਸੀ ਨੈਟ ਦੇ ਵਿੱਚ ਸਾਡੇ ਤੋਂ ਜਾਂ ਤਾਂ ਮੈਚਿੰਗ ਦੇ ਥਰੂ ਪੁੱਛਿਆ ਜਾਂਦਾ ਹੈ ਵੀ ਕਿਹੜਾ ਸਫ਼ਰਨਾਮਾ ਕਿਸ ਦਾ ਲਿਖਿਆ ਹੋਇਆ ਹੈ, ਜਾਂ ਫਿਰ ਜੇਕਰ ਅਸੀਂ ਜਿਸ ਤਰ੍ਹਾਂ ਇਸ ਵਾਰ ਤਾਂ ਯੂ ਜੀ ਸੀ ਨੈਟ ਦਾ ਵੀ ਥੋੜ੍ਹਾ ਪੈਟਰਨ ਚੇਂਜ ਹੋਇਆ, ਕਿਉਂਕਿ ਜਿਹੜੇ ਅਸੀਂ ਲਾਸਟ ਤਿੰਨ ਚਾਰ ਐਗਜ਼ਾਮ ਪਿਛਲੇ ਦੇਖਦੇ ਹਾਂ, ਉਹਦੇ ਵਿੱਚ ਉਹਨਾਂ ਦਾ ਜ਼ਿਆਦਾ ਫੋਕਸ ਸੀਗਾ ਬੁੱਕਸ ਦੇ ਉੱਪਰ, ਹੈ ਨਾ, ਕਿ ਬੁੱਕਸ ਨੂੰ ਸਹੀ ਤਰਤੀਬ ਦੇ ਵਿੱਚ ਲਗਾਉਣਾ। ਪਰ ਇਸ ਵਾਰ ਪੇਪਰ ਦੇ ਵਿੱਚ ਕੀ ਹੋਇਆ ਕਿ ਬੁੱਕਸ ਤਾਂ ਪੁੱਛੀਆਂ ਹੀ ਹੋਈਆਂ ਸੀ, ਪਰ ਉਹਦੇ ਨਾਲ ਰਿਲੇਟਡ ਸੀਗੇ ਜਿਹੜੇ ਉਹ ਕੁਐਸਚਨ ਪੁੱਛੇ ਹੋਏ ਸੀ ਕਥਨ ਤੇ ਕਾਰਨ ਵਾਲੇ, ਹੈ ਨਾ, ਜੋ ਲੱਗਦਾ ਸੀ ਵੀ ਹਾਂ ਵੀ ਇਹ ਹੁਣ ਯੂ ਜੀ ਸੀ ਨੈਟ ਸਟੈਂਡਰਡ ਦਾ ਪੇਪਰ ਹੈਗਾ, ਇਸ ਵਾਰ ਉੱਦਾਂ ਦਾ ਆਇਆ ਸੀ, ਤਾਂ ਹੁਣ ਅਗਲੀ ਵਾਰ ਸਾਨੂੰ ਆਪਣੀ ਪ੍ਰੈਪਰੇਸ਼ਨ ਵੀ ਉੱਦਾਂ ਦੀ ਰੱਖਣੀ ਪਊਗੀ, ਠੀਕ ਹੈ। ਅਤੇ ਆਪਾਂ ਸ਼ੁਰੂ ਕਰਦੇ ਸੀ ਅੱਜ ਦੀ ਆਪਣੀ ਕਲਾਸ ਕਾਮਨ ਜੀ ਹੈ ਤਾਂ, ਠੀਕ ਹੈ। ਕੱਲ੍ਹ ਤੋਂ ਆਪਾਂ ਜਿਹੜਾ ਉਹ ਪ੍ਰੋਪਰ ਸਿਲੇਬਸ ਦੇ ਅਕੋਰਡਿੰਗ ਹੈ ਜਿਹੜੀਆਂ ਉਹ ਕਲਾਸਾਂ ਸ਼ੁਰੂ ਕਰਾਂਗੇ। ਇਸੇ ਟਾਈਮ 'ਤੇ ਸੱਤ ਵਜੇ ਤੁਸੀਂ ਤਿਆਰ ਰਹਿਣਾ, ਠੀਕ ਹੈ। ਲਾਈਵ ਸੈਸ਼ਨ ਹੋਇਆ ਕਰੂਗਾ ਰੋਜ਼ ਇੱਕ ਘੰਟੇ ਦਾ, ਜਿਹਦੇ ਵਿੱਚ ਅਸੀਂ ਜੋ ਮਾਸਟਰ ਕੇਡਰ ਦਾ ਸਿਲੇਬਸ ਹੈ ਜਾਂ ਯੂ ਜੀ ਸੀ ਨੈਟ ਦੇ ਜਿਹੜੇ ਟੋਪਿਕ ਨੇ, ਜਿਸ ਤਰ੍ਹਾਂ ਹੁਣ ਅਸੀਂ ਸਫ਼ਰਨਾਮਿਆਂ ਵਾਲਾ ਦੇਖੀਏ ਕਿ ਕਾਮਨ ਜਿਹਾ ਟੋਪਿਕ ਹੈ, ਠੀਕ ਹੈ, ਤਾਂ ਉਹ ਅਸੀਂ ਸਾਰੇ ਡਿਸਕਸ ਕਰਾਂਗੇ। ਹੁਣ ਜੇਕਰ ਅਸੀਂ ਪੰਜਾਬੀ ਸਫ਼ਰਨਾਮੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਹਿਲਾਂ ਸਾਡੇ ਕੋਲੇ ਏਸ਼ੀਆ ਦੀ ਸ਼ੈਲ, ਇੱਥੇ ਨਾ ਸੈਲ ਸ਼ਬਦ ਹੀ ਇਹਨੂੰ ਵੀ ਯਾਦ ਰੱਖਣਾ, ਠੀਕ ਹੈ। ਏਸ਼ੀਆ ਦੀ ਸ਼ੈਲ ਜਿਹੜਾ ਅਗਿਆਤ ਜੋ ਮਿਸ਼ਨਰੀ ਸੀ, ਮਿਸ਼ਨਰੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਜਿਹੜੇ ਆਏ ਸੀਗੇ ਆਪਣੇ ਧਰਮ ਪ੍ਰਚਾਰ ਦੇ ਲਈ, ਜੋ ਅੰਗਰੇਜ਼ਾਂ ਦੇ ਸੰਸਥਾਵਾਂ ਬਣੀਆਂ ਹੋਈਆਂ ਸੀ, ਮਿਸ਼ਨਰੀਆਂ ਬਣੀਆਂ ਹੋਈਆਂ ਸੀ, ਉਹ ਕਿਸੇ ਅਗਿਆਤ ਮਿਸ਼ਨਰੀ ਦੁਆਰਾ ਲਿਖਿਆ ਹੋਇਆ ਇਹ ਏਸ਼ੀਆ ਦੀ ਸੈਲ, ਠੀਕ ਹੈ। ਫਿਰ ਆਉਂਦੇ ਸਾਡੇ ਕੋਲੇ ਭਾਈ ਕਾਹਨ ਸਿੰਘ ਨਾਭਾ ਦੇ ਸਫ਼ਰਨਾਮੇ। ਅਤੇ ਜੇਕਰ ਅਸੀਂ ਅਸਲੀ ਸਫ਼ਰਨਾਮਿਆਂ ਦੀ ਜਿਹੜੀ ਸ਼ੁਰੂਆਤ ਉਹ ਕਿਸ ਤੋਂ ਮੰਨਦੇ ਆ, ਉਹ ਮੰਨਦੇ ਲਾਲ ਸਿੰਘ ਕਮਲਾ ਅਕਾਲੀ ਦੇ ਮੇਰਾ ਬਲਾਇਤੀ ਸਫ਼ਰਨਾਮਾ ਤੋਂ, ਠੀਕ ਹੈ। ਇਹ ਚੀਜ਼ ਯਾਦ ਰੱਖਣਾ, ਕਿਉਂਕਿ ਦੇਖੋ ਜਿਸ ਤਰ੍ਹਾਂ ਪਹਿਲਾਂ ਹੁਣ ਇਹ ਈਸਾਈ ਮਿਸ਼ਨਰੀਆਂ ਦਾ ਹੋ ਗਿਆ ਜਾਂ ਭਾਈ ਕਾਹਨ ਸਿੰਘ ਨਾਭਾ ਦੇ ਹੋ ਗਏ, ਇਹਦੇ ਵਿੱਚ ਜਦੋਂ ਅਸੀਂ ਇਹ ਚੀਜ਼ ਮੰਨਦੇ ਹਾਂ ਨਾ ਕਿ ਸਾਨੂੰ ਤਿੰਨ ਚਾਰ ਰਾਈਟਰਾਂ ਦੀਆਂ ਬੁੱਕਸ, ਸਾਨੂੰ ਕੋਈ ਸਾਹਿਤ ਰੂਪ ਮਿਲਦਾ ਸਾਨੂੰ ਰਚਿਆ ਹੋਇਆ, ਤਾਂ ਉਹਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਜੋ ਉਹਦੇ ਤੱਤ ਨੇ, ਜੋ ਉਹਦੇ ਗੁਣ ਨੇ, ਉਹ ਕਿਸੇ ਰਚਨਾ ਦੇ ਵਿੱਚ ਕਿੰਨੇ ਕੁ ਸ਼ਾਮਲ ਨੇ ਜਾਂ ਉਹ ਉਹਨਾਂ ਗੁਣਾਂ ਦੇ ਉੱਪਰ ਖਰਾ ਉਤਰਦੀ ਹੈ, ਉਹ ਚੀਜ਼ ਉਹ 'ਤੇ ਢੁੱਕਦੀ ਹੈ, ਠੀਕ ਹੈ। ਉਹਦੇ ਅਕੋਰਡਿੰਗ ਅਸੀਂ ਜਿਹੜਾ ਕਿਸੇ ਚੀਜ਼ ਨੂੰ ਇਹ ਮੰਨਦੇ ਹਾਂ ਕਿ ਹਾਂਜੀ ਵੀ ਸਫ਼ਰਨਾਮੇ ਦੀ ਸ਼ੁਰੂਆਤ ਇਹਨਾਂ ਤੋਂ ਹੁੰਦੀ ਹੈ। ਜਿਸ ਤਰ੍ਹਾਂ ਰੇਖਾ ਚਿੱਤਰਾਂ ਦੀ ਸ਼ੁਰੂਆਤ ਅਸੀਂ ਬਲਵੰਤ ਗਾਰਗੀ ਤੋਂ ਮੰਨਦੇ ਹਾਂ, ਪਰ ਉਸ ਤੋਂ ਪਹਿਲਾਂ ਰੇਖਾ ਚਿੱਤਰਾਂ ਵਾਂਗੂ ਜਿਸ ਤਰ੍ਹਾਂ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਮੇਰੇ ਦਾਦੀ ਜੀ, ਉਹਨਾਂ ਦੇ ਇੱਕ ਰੇਖਾ ਚਿੱਤਰ ਹੈ, ਠੀਕ ਹੈ। ਪਰ ਜੋ ਅਸਲੀ ਸਾਹਿਤ ਰੂਪ ਦੇ ਜਿਹੜੇ ਗੁਣਾਂ ਨੂੰ ਅਪਣਾਇਆ ਸੀ, ਉਹ ਕਿਹਨੇ ਸਹੀ ਤਰੀਕੇ ਨਾਲ? ਬਲਵੰਤ ਗਾਰਗੀ ਨੇ, ਠੀਕ ਹੈ। ਉੱਦਾਂ ਇਸ ਚੀਜ਼ ਨੂੰ ਤੁਸੀਂ ਯਾਦ ਰੱਖਣਾ। ਭਾਈ ਕਾਹਨ ਸਿੰਘ ਦੇ ਨਾਭਾ ਦੇ ਕਿਹੜੇ ਨੇ? ਪਹਾੜੀ ਰਿਆਸਤਾਂ ਦਾ ਸਫ਼ਰ, ਇਹ ਉੱਨੀ ਸੌ ਛੇ ਦੇ ਵਿੱਚ ਪ੍ਰਕਾਸ਼ਿਤ ਹੋਇਆ, ਨਾਲ ਟਾਈਮ ਪੀਰੀਅਡ ਜ਼ਰੂਰ ਯਾਦ ਰੱਖਣਾ। ਬਲਾਇਤ ਦਾ ਸਫ਼ਰਨਾਮਾ ਉੱਨੀ ਸੌ ਸੱਤ, ਵਲਾਇਤ ਦਾ ਸਫ਼ਰ ਉੱਨੀ ਸੌ ਅੱਠ, ਕਾਹਨ ਸਿੰਘ ਨਾਭਾ ਦੇ ਅਣਪ੍ਰਕਾਸ਼ਿਤ ਸਫ਼ਰਨਾਮੇ ਉੱਨੀ ਸੌ ਤਰਾਸੀ, ਠੀਕ ਹੈ। ਜਿੰਨਾ ਵੀ ਸਫ਼ਰਨਾਮੇ ਦੇ ਸਾਨੂੰ ਟਾਈਮ ਪੀਰੀਅਡ ਮਿਲਦਾ ਹੈ, ਪਲੀਜ਼ ਉਹਨੂੰ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ।
ਲਾਲ ਸਿੰਘ ਕਮਲਾ ਅਕਾਲੀ, ਇਹਨਾਂ ਦਾ ਹੈਗਾ ਜੀ ਮੇਰਾ ਬਲਾਇਤੀ ਸਫ਼ਰਨਾਮਾ। ਅੱਛਾ, ਇਹ ਚੀਜ਼ ਇੱਕ ਮੈਂ ਚੀਜ਼ ਹੋਰ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ ਕਿ ਸਾਨੂੰ ਪਿਛਲੇ ਪੇਪਰਾਂ ਦੇ ਵਿੱਚ ਜਿਸ ਤਰ੍ਹਾਂ ਮਾਸਟਰ ਕੇਡਰ ਦਾ ਹੋ ਗਿਆ, T G T S S S S A T G T ਦਾ ਹੋ ਗਿਆ, ਠੀਕ ਹੈ, ਚੰਡੀਗੜ੍ਹ ਦਾ, ਜਾਂ ਜਿਸ ਤਰ੍ਹਾਂ ਰਾਜਸਥਾਨ ਦੇ ਪੇਪਰ ਹੁੰਦੇ ਨੇ, ਜਾਂ ਐਚ ਟੈਟ ਹੋ ਗਿਆ, ਕਈ ਵਾਰ ਕਿਸੇ ਦੇ ਵਿੱਚ ਕੋਈ ਸਫ਼ਰਨਾਮਾ ਪੁੱਛਿਆ ਜਾਂਦਾ, ਤਾਂ ਆਪਾਂ ਉਹ ਚੀਜ਼ ਦਾ ਨਾਲ ਦੀ ਨਾਲ। ਜਿਹੜਾ ਹੁਣ ਲਾਲ ਸਿੰਘ ਕਮਲਾ ਅਕਾਲੀ ਦਾ ਸਫ਼ਰਨਾਮਾ ਹੈਗਾ, ਠੀਕ ਹੈ, ਮੇਰਾ ਬਲਾਇਤੀ ਸਫ਼ਰਨਾਮਾ, ਇਹ S S A T G T ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ। ਇਹਦਾ ਜਿਹੜਾ ਸਮਾਂ ਹੈ ਉਹ ਕਿਤੇ ਇਹ ਹੁਣ ਦੋ ਵਾਰੀ ਕਿਉਂ ਲਿਖਿਆ ਹੋਇਆ? ਕਿਉਂਕਿ ਕਈ ਬੁੱਕਸ ਦੇ ਵਿੱਚ ਉੱਨੀ ਸੌ ਛੱਬੀ ਦਾ ਟਾਈਮ ਪੀਰੀਅਡ ਆ, ਕਈ ਦੇ ਵਿੱਚ ਉੱਨੀ ਸੌ ਇਕੱਤੀ ਦਾ, ਠੀਕ ਹੈ। ਸੈਲਾਨੀ ਦੇਸ਼ ਭਗਤ ਹੈਗਾ ਉਹਨਾਂ ਦਾ ਉੱਨੀ ਸੌ ਪਚਵੰਜਾ, ਮੇਰਾ ਆਖਰੀ ਸਫ਼ਰਨਾਮਾ ਉੱਨੀ ਸੌ ਅੱਸੀ, ਠੀਕ ਹੈ। ਤੇ ਜੋ ਪ੍ਰੋਫੈਸਰ ਪੂਰਨ ਸਿੰਘ ਨੇ, ਇਹਨਾਂ ਦੀ ਜੀਵਨੀ ਹੈ On the Paths of Life, ਜੀਵਨੀ ਜੀਵਨ ਦੇ ਰਾਹਾਂ ਤੇ, ਠੀਕ ਹੈ, ਤੇ ਜਿਹਨਾਂ ਨੂੰ ਅਨੁਵਾਦ ਕੀਤਾ ਗਿਆ ਸੀ। ਤੇ ਜਿਹੜੀ ਪਰ ਇਹ ਇਹਨਾਂ ਦੀ ਹੈ ਤਾਂ ਸਵੈ ਜੀਵਨੀ ਆ, ਪਰ ਇਹਦੇ ਵਿੱਚ ਜੋ ਸਫ਼ਰਨਾਮੇ ਦੇ ਲੱਛਣ ਵੀ ਮਿਲਦੇ ਨੇ ਕਿ ਜਿਸ ਤਰ੍ਹਾਂ ਉਹ ਪ੍ਰੋਫੈਸਰ ਪੂਰਨ ਸਿੰਘ ਨੇ ਜਾਪਾਨ ਗਏ ਸੀ, ਠੀਕ ਹੈ, ਕਿ ਉੱਥੋਂ ਦੇ ਹਾਲਾਤਾਂ ਨੂੰ ਆਪਣੀ ਸਵੈ ਜੀਵਨੀ ਦੇ ਵਿੱਚ ਪੇਸ਼ ਕੀਤਾ ਹੋਇਆ, ਤਾਂ ਕੁਝ ਗੁਣ ਉਹਦੇ ਵਿੱਚ ਸਫ਼ਰਨਾਮੇ ਦੇ ਵੀ ਨੇ, ਇਹ ਵੀ ਯਾਦ ਰੱਖਣਾ। ਮਹਿੰਦਰ ਸਿੰਘ ਰੰਧਾਵਾ ਹੋ ਗਏ, ਇਹਨਾਂ ਦੀ ਆਪ ਬੀਤੀ ਦੇ ਵਿੱਚ ਵੀ ਜੋ ਸਵੈ ਜੀਵਨੀ ਹੈ, ਪਰ ਇਹਦੇ ਵਿੱਚ ਵੀ ਜਿਹੜੇ ਸਫ਼ਰਨਾਮੇ ਦੇ ਗੁਣ ਮੌਜੂਦ ਨੇ। ਇਹ ਚੀਜ਼ਾਂ ਨੂੰ ਦੇਖੋ, ਇਹ ਕੁਐਸਚਨ ਆਪਾਂ ਨੇ ਕਿੱਦਾਂ ਯਾਦ ਰੱਖਣੇ ਆ ਕਿ ਕਿੱਦਾਂ ਸਾਨੂੰ ਬਣ ਕੇ ਆ ਸਕਦੇ ਆ, ਕਿ ਮੰਨ ਲਓ ਆਪਾਂ ਨੂੰ ਜੀਵਨ ਦੇ ਰਾਹਾਂ ਤੇ ਆ ਗਿਆ, ਠੀਕ ਹੈ, ਜ਼ਿੰਦਗੀ ਦੇ ਰਾਹਾਂ ਤੇ ਜਾਂ ਜੀਵਨ ਦੇ ਰਾਹਾਂ ਤੇ ਪ੍ਰੋਫੈਸਰ ਪੂਰਨ ਸਿੰਘ ਦੀ ਆਪਾਂ ਨੂੰ ਸਵੈ ਜੀਵਨੀ ਪੁੱਛੀ ਗਈ ਹੈ। ਆਪਾਂ ਨੂੰ ਪ੍ਰਸ਼ਨ ਹੀ ਇੱਦਾਂ ਦਾ ਆ ਸਕਦਾ ਹੈ ਕਿ ਕਿਹੜੇ ਰਾਈਟਰ ਦੀ ਸਵੈ ਜੀਵਨੀ ਹੈ ਜਿਹਦੇ ਵਿੱਚ ਸਾਨੂੰ ਸਫ਼ਰਨਾਮਾ ਦੇ ਤੱਤ ਵੀ ਮਿਲਦੇ ਨੇ, ਠੀਕ ਹੈ। ਤੇ ਯਾਦ ਰੱਖਣਾ ਪ੍ਰੋਫੈਸਰ ਪੂਰਨ ਸਿੰਘ ਹੋ ਗਏ ਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋ ਗਏ। ਤੇਜਾ ਸਿੰਘ ਹੋ ਗਏ, ਇਹਨਾਂ ਦੀ ਵੀ ਆਰਸੀ ਸਵੈ ਜੀਵਨੀ ਹੈ ਜਿਹਦੇ ਵਿੱਚ ਉਹਨਾਂ ਨੇ ਮਲਾਇਆ ਦੇਸ਼ ਦੀ ਜਿਹੜੀ ਯਾਤਰਾ ਹੈ ਉਹਦਾ ਵਰਣਨ ਕੀਤਾ ਹੈ। ਇੱਕ ਚੀਜ਼ ਹੋਰ ਯਾਦ ਰੱਖਣਾ ਕਿ ਜੋ ਅਸੀਂ ਸਫ਼ਰਨਾਮੇ ਦੇਖਦੇ ਹਾਂ ਨਾ ਜ਼ਿਆਦਾਤਰ ਉਹ ਮਲਾਇਆ ਦੀ ਮਲਾਇਆ ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਸਫ਼ਰਨਾਮੇ ਨੇ। ਕਈ ਵਾਰ ਇੱਕ ਮਲਾਇਆ ਦੇਸ਼ ਦੀ ਯਾਤਰਾ ਦੇ ਨਾਲ ਹੀ ਰਿਲੇਟਡ ਕਾਫੀ ਜ਼ਿਆਦਾ ਸਫ਼ਰਨਾਮੇਕਾਰ ਦੇ ਸਫ਼ਰਨਾਮੇ ਹੋ ਗਏ, ਠੀਕ ਹੈ, ਤਾਂ ਉਹ ਨਾਮ ਇੱਕ ਹੁੰਦਾ ਪਰ ਉਹਨਾਂ ਨੂੰ ਲਿਖਣ ਵਾਲੇ ਅਲੱਗ-ਅਲੱਗ ਹੁੰਦੇ ਨੇ, ਇਹ ਚੀਜ਼ ਦਾ ਵੀ ਧਿਆਨ ਰੱਖਣਾ, ਠੀਕ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਹੈਗੇ ਆ ਜੀ ਇੱਕ ਝਾਤ ਪੂਰਬ ਪੱਛਮ ਤੇ, ਠੀਕ ਹੈ, ਉੱਨੀ ਸੌ ਬਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਇਹ ਤੋਂ ਇਲਾਵਾ ਉਹਨਾਂ ਦੀ ਚਿੱਠੀਆਂ ਜੀਤਾਂ ਦੇ ਨਾਂ, ਦੁਨੀਆ ਇੱਕ ਮਹੱਲ ਹੈ ਉੱਨੀ ਸੌ ਅਠੱਤਰ, ਇਹਦੇ ਵਿੱਚ ਵੀ ਜਿਹੜੇ ਉਹ ਸਫ਼ਰਨਾਮੇ ਦੇ ਗੁਣ ਮਿਲਦੇ ਨੇ, ਠੀਕ ਹੈ। ਆਹ ਤੁਹਾਨੂੰ ਤਾਂ ਸਫ਼ਰਨਾਮਾ ਹੈਗਾ ਹੀ ਹੈਗਾ ਇੱਕ ਝਾਤ ਪੂਰਬ ਪੱਛਮ ਤੇ, ਜੀਤਾਂ ਦੇ ਨਾਂ ਚਿੱਠੀਆਂ ਨੇ ਜਿਹੜੇ, ਇਹਦੇ ਵਿੱਚੋਂ ਸਾਨੂੰ ਉਹਦੇ ਗੁਣ ਮਿਲਦੇ ਆ। ਫਿਰ ਅੱਗੇ ਅੱਗੇ ਜੀ ਸੰਤ ਸੂਰਜ ਸਿੰਘ, ਇਹਨਾਂ ਦਾ ਹੈਗਾ ਬਰਮਾ ਦੀ ਸੈਰ ਉੱਨੀ ਸੌ ਅੱਠ, ਜੀਵਨ ਸਿੰਘ ਸੇਵਕ ਜਾਪਾਨ ਦਾ ਝਾਕਾ, ਰਘਵੀਰ ਸਿੰਘ ਕੋਇਟਾ ਅਮਰੀਕਾ ਦੀ ਸੈਰ ਅਰਥਾਤ ਅਮਰੀਕਾ ਦੇ ਜੱਟ।
ਹੁਣ ਇਹਦੇ ਵਿੱਚ ਜਿਹੜੇ ਇੰਪੋਰਟੈਂਟ ਨੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿਵੇਂ ਭਾਈ ਕਾਹਨ ਸਿੰਘ ਨਾਭਾ ਹੋ ਗਏ, ਕਿਉਂਕਿ ਸਾਨੂੰ ਸ਼ੁਰੂਆਤ ਦੇ ਵਿੱਚ ਲਿਖੇ ਹੋਏ ਇਹਨਾਂ ਦੇ ਸਫ਼ਰਨਾਮੇ ਮਿਲਦੇ ਆ। ਲਾਲ ਸਿੰਘ ਦਿਲ ਹੋ ਗਏ, ਸੌਰੀ, ਲਾਲ ਸਿੰਘ ਕਮਲਾ ਅਕਾਲੀ, ਤੇ ਜਿਹੜੇ ਇਹਨਾਂ ਦੀਆਂ ਸਵੈ ਜੀਵਨੀਆਂ ਨੇ, ਠੀਕ ਹੈ, ਜਿਹੜੀਆਂ ਦੇ ਵਿੱਚ ਸਾਨੂੰ ਸਫ਼ਰਨਾਮੇ ਦੇ ਗੁਣ ਮਿਲਦੇ ਆ। ਫਿਰ ਗੁਰਬਖਸ਼ ਸਿੰਘ ਪ੍ਰੀਤਲੜੀ ਹੋ ਗਿਆ, ਪੂਰਬ ਪੱਛਮ ਵਾਲਾ ਤਾਂ ਉਹਨਾਂ ਦਾ ਪੁੱਛਿਆ ਵੀ ਗਿਆ ਹੋਇਆ, ਇਹ ਪੀ ਵਾਈ ਕਿਊ ਵੀ ਹੈ, ਠੀਕ ਹੈ। ਫਿਰ ਆ ਸੀਗੀ ਸਾਡੇ ਕੋਲੇ ਰਘਵੀਰ ਸਿੰਘ ਕੋਇਟਾ, ਅਮਰੀਕਾ ਦੀ ਸੈਰ ਅਰਥਾਤ ਅਮਰੀਕਾ ਦੇ ਜੱਟ ਉੱਨੀ ਸੌ ਚੌਦਾਂ, ਗੁਰਬਖਸ਼ ਸਿੰਘ ਨੌਰੰਗ ਦੁਨੀਆ ਦੀ ਸੈਰ ਉੱਨੀ ਸੌ ਉਨੱਤੀ, ਆਤਰ ਚੰਦ ਕਪੂਰ ਪੰਜਾਬ ਦੀ ਯਾਤਰਾ ਉੱਨੀ ਸੌ ਇਕੱਤੀ, ਸਵਾਇਆ ਸਿੰਘ ਯਾਤਰਾ ਸ਼੍ਰੀ ਅੰਮ੍ਰਿਤਸਰ ਜੀ, ਹੁਕਮ ਸਿੰਘ ਆਈ ਰੋਜ਼ਾਨਾ ਮਚਾ ਦੂਜੀ ਸਪੈਸ਼ਲ ਟ੍ਰੇਨ, ਠੀਕ ਹੈ, ਉੱਨੀ ਸੌ ਇਕੱਤੀ, ਪ੍ਰਦੂਮਨ ਸਿੰਘ ਕਰਮ ਸਿੰਘ ਦਾ ਅਮਰੀਕਾ ਦਾ ਸਫ਼ਰ ਤੇ ਸੈਲ ਸਪਾਟੇ, ਤਾਰਾ ਸਿੰਘ ਫਰਾਂਸ ਦੀਆਂ ਰਾਤਾਂ, ਲਾਲਾ ਹਰਦਿਆਲ ਜਰਮਨੀ ਤੇ ਰੂਸ ਦੇ ਹਾਲਾਤ। ਹੁਣ ਜਿਵੇਂ ਲਾਲਾ ਹਰਦਿਆਲ ਹੋ ਗਏ, ਇਹ ਸਾਡੇ ਕੋਲ ਗਦਰ ਪਾਰਟੀ ਦੇ ਨਾਲ ਸੰਬੰਧਿਤ ਨੇ, ਠੀਕ ਹੈ, ਜਿਹੜੇ ਸਕੱਤਰ ਸੀਗੇ ਉਹਦੇ, ਤਾਂ ਇੱਦਾਂ ਦੇ ਦੇਸ਼ ਭਗਤਾਂ ਦੇ ਨਾਲ ਰਿਲੇਟਡ ਵੀ ਸਾਡੇ ਤੋਂ ਪੁੱਛੇ ਜਾ ਸਕਦੇ ਨੇ, ਤਾਂ ਇਹ ਚੀਜ਼ ਦਾ ਵੀ ਥੋੜ੍ਹਾ ਖਿਆਲ ਰੱਖਣਾ। ਐਸ ਐਸ ਅਮੋਲ ਦੇ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਨੇ, ਜਿਸ ਤਰ੍ਹਾਂ ਆਪਾਂ ਉੱਪਰ ਗੱਲ ਕਰੀ ਸੀ ਕਿ ਮਲਾਇਆ ਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਨੇ, ਤਾਂ ਇਹਨਾਂ ਦਾ ਆ ਗਿਆ ਜੀ ਮਲਾਇਆ ਦੀ ਯਾਤਰਾ, ਫਿਰ ਅਮੋਲ ਯਾਤਰਾ ਉੱਨੀ ਸੌ ਪਚਵੰਜਾ, ਜਾਤਰੂ ਦੀ ਡਾਇਰੀ ਉੱਨੀ ਸੌ ਪੈਂਹਠ, ਪੈਰਿਸ ਵਿੱਚ ਇੱਕ ਭਾਰਤੀ ਉੱਨੀ ਸੌ ਚੁਹੱਤਰ, ਇੰਗਲੈਂਡ ਦੀ ਯਾਦ ਉੱਨੀ ਸੌ ਇਕਾਸੀ। ਹੀਰਾ ਸਿੰਘ ਦਰਦ ਦਾ ਹੈ ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ, ਇਹ ਵੀ ਇੰਪੋਰਟੈਂਟ ਹੈ, ਠੀਕ ਹੈ। ਨਰਿੰਦਰਪਾਲ ਸਿੰਘ ਦਾ ਹੈਗਾ ਜੀ ਮੇਰਾ ਰੂਸੀ ਸਫ਼ਰਨਾਮਾ, ਰੂਸ ਯਾਤਰਾ ਬਾਰੇ ਉੱਨੀ ਸੌ ਚੌਂਹਠ, ਦੇਸਾਂ ਪ੍ਰਦੇਸਾਂ ਵਿੱਚ ਉੱਨੀ ਸੌ ਉਣੰਜਾ, ਆਰੀਅਨਾ ਉੱਨੀ ਸੌ ਇਕਾਹਠ, ਪੈਰਿਸ ਦੇ ਪੋਰਟਰੇਟ ਉੱਨੀ ਸੌ ਬਹੱਤਰ, ਠੀਕ ਹੈ। ਤੇ ਇਹਨਾਂ ਨੂੰ ਵੀ ਯਾਦ ਰੱਖਣਾ, ਇਹ ਵੀ ਇੰਪੋਰਟੈਂਟ ਨੇ। ਗੰਡਾ ਸਿੰਘ ਦਾ ਆ ਗਿਆ ਜੀ ਕਾਬਲ ਦੀ ਯਾਤਰਾ, ਅਫਗਾਨਿਸਤਾਨ ਦਾ ਸਫ਼ਰ ਉੱਨੀ ਸੌ ਛਿਹੱਤਰ, ਡਾਕਟਰ ਸ਼ੇਰ ਸਿੰਘ ਦਾ ਹੈਗਾ ਪ੍ਰਦੇਸ਼ ਯਾਤਰਾ ਉੱਨੀ ਸੌ ਉਨਤਾਲੀ, ਬਲਰਾਜ ਸਾਹਨੀ ਮੇਰਾ ਪਾਕਿਸਤਾਨੀ ਸਫ਼ਰਨਾਮਾ ਉੱਨੀ ਸੌ ਸਤਾਹਠ, ਮੇਰਾ ਰੂਸੀ ਸਫ਼ਰਨਾਮਾ ਉੱਨੀ ਸੌ ਉਣਹੱਤਰ। ਜਿਹੜੇ ਬਲਰਾਜ ਸਾਹਨੀ ਦੇ ਸਫ਼ਰਨਾਮੇ ਨੇ ਜੀ, ਇਹ ਮੋਸਟ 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 ਇੰਪੋਰਟੈਂਟ ਨੇ, ਇਹਨਾਂ ਨੂੰ ਯਾਦ ਰੱਖਣਾ, ਠੀਕ ਹੈ। ਤੇ ਜਿਹੜਾ ਮੇਰਾ ਪਾਕਿਸਤਾਨੀ ਸਫ਼ਰਨਾਮਾ ਇਹ ਐਸ ਐਸ ਏ ਟੀ ਜੀ ਟੀ ਦੇ ਵਿੱਚ ਵੀ ਪੁੱਛਿਆ ਜਾ ਚੁੱਕਿਆ ਹੈ, ਤੇ ਜਿਹੜਾ ਮੇਰਾ ਰੂਸੀ ਸਫ਼ਰਨਾਮਾ ਇਹ ਜੇ ਆਪਾਂ ਦੇਖੀਏ ਤਾਂ ਪੰਜਾਬੀ ਯੂਨੀਵਰਸਿਟੀ ਦੁਆਰਾ ਜਿਹੜੇ ਐਮ ਏ ਦੇ ਕਲਾਸਾਂ ਦੇ ਵਿੱਚ ਲੱਗਿਆ ਹੋਇਆ, ਤੇ ਇਹਦੇ ਵਿੱਚੋਂ ਵੀ ਸਾਨੂੰ ਕੁਐਸਚਨ ਬਣ ਕੇ ਪੁੱਛੇ ਜਾ ਸਕਦੇ ਨੇ। ਇਹ ਦੋਨੋਂ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਦੋਨਾਂ ਨੂੰ ਯਾਦ ਰੱਖਣਾ। ਇਹਨਾਂ ਨੂੰ ਪਬਲਿਸ਼ ਕਦੋਂ ਹੋਇਆ ਇਹ ਵੀ ਮੋਸਟ ਇੰਪੋਰਟੈਂਟ, ਇਹ ਵੀ ਯਾਦ ਰੱਖਣਾ। ਮੇਰਾ ਪਾਕਿਸਤਾਨੀ ਸਫ਼ਰਨਾਮਾ ਉਹਨਾਂ ਨੇ ਉੱਨੀ ਸੌ ਸਤਾਹਠ ਦੇ ਵਿੱਚ ਤੇ ਮੇਰਾ ਰੂਸੀ ਸਫ਼ਰਨਾਮਾ ਉੱਨੀ ਸੌ ਉਣਹੱਤਰ ਦੇ ਵਿੱਚ, ਠੀਕ ਹੈ।
ਬਲਵੰਤ ਗਾਰਗੀ ਦਾ ਸਫ਼ਰਨਾਮਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਵੀ ਪੁੱਛਿਆ ਜਾ ਚੁੱਕਿਆ, ਠੀਕ ਹੈ, ਮਤਲਬ ਕਿ ਪੀ ਵਾਈ ਕਿਊ ਹੈ ਸਾਡੇ ਕੋਲ। ਪਤਾਲ ਦੀ ਧਰਤੀ, ਪਾਤਾਲ ਦੀ ਧਰਤੀ ਉੱਨੀ ਸੌ ਤਰੇਹਠ। ਫਿਰ ਹੈਗਾ ਜੀ ਹਰਦਿੱਤ ਸਿੰਘ ਢਿੱਲੋਂ ਦਾ ਅਮਰੀਕਾ ਦਾ ਚੱਕਰ ਉੱਨੀ ਸੌ ਚੁਰੰਜਾ, ਪੂਰਬ ਪੱਛਮ ਉੱਨੀ ਸੌ ਇਕਤਾਲੀ, ਠੀਕ ਹੈ। ਜੇ ਲਾਈਵ ਸੈਸ਼ਨ ਚੰਗਾ ਲੱਗ ਰਿਹਾ, ਪਲੀਜ਼ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਆ ਗਏ ਜੀ ਸਾਡੇ ਕੋਲੇ ਜਗਜੀਤ ਸਿੰਘ ਆਨੰਦ। ਜਗਜੀਤ ਸਿੰਘ ਆਨੰਦ ਦਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਫ਼ਰਨਾਮਾ ਨਵਾਂ ਨਿਆਰਾ ਜਨਮ ਨੇ। ਇਹ ਮੇਰੇ ਹੁਣ ਯਾਦ ਨਹੀਂ ਆ ਰਿਹਾ, ਇਹ ਕਿਸੇ ਪੇਪਰ ਦੇ ਵਿੱਚ ਜ਼ਰੂਰ ਪੁੱਛਿਆ ਗਿਆ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੀ ਵੀ ਇਹ ਕਿਹੜੇ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ, ਪਰ ਇਹ ਪੁੱਛਿਆ ਜਾ ਚੁੱਕਿਆ ਹੈ, ਠੀਕ ਹੈ, ਯਾਦ ਰੱਖਣਾ ਇਹਨੂੰ। ਪਿਆਰਾ ਸਿੰਘ ਸਹਿਰਾਈ ਹੋ ਗਏ। ਹੁਣ ਪਿਆਰਾ ਸਿੰਘ ਸਹਿਰਾਈ ਸਾਡੇ ਕੋਲੇ ਵਾਰਕਾਰ ਵੀ ਨੇ, ਠੀਕ ਹੈ, ਕਿਉਂਕਿ ਇਹਨਾਂ ਨੇ ਬਾਰਾਂ ਵੀ ਲਿਖੀਆਂ ਨੇ, ਇਹ ਵੀ ਇਹਦੇ ਨਾਲ ਯਾਦ ਰੱਖਣਾ। ਤੇਲੰਗਾਨਾ ਦੀ ਵਾਰ ਹੈ ਜਿਹੜੀ, ਉਹ ਪਿਆਰਾ ਸਿੰਘ ਸਹਿਰਾਈ ਦੀ ਮੋਸਟ ਇੰਪੋਰਟੈਂਟ ਵਾਰ ਹੈ, ਇਹ ਵੀ ਨਾਲ ਯਾਦ ਰੱਖਣਾ, ਠੀਕ ਹੈ। ਇਹਨਾਂ ਦਾ ਆ ਗਿਆ ਜੀ ਸਾਡੇ ਕੋਲ ਆਪਣਾ ਦੇਸ਼ ਉੱਨੀ ਸੌ ਬਿਆਲੀ, ਇੱਕ ਝਾਤ ਸੋਵੀਅਤ ਰੂਸ ਤੇ ਉੱਨੀ ਸੌ ਤਰਤਾਲੀ, ਦੂਰ ਦੁਰਾਡੇ ਦੇਸ਼ ਉੱਨੀ ਸੌ ਪੰਜਾਹ। ਮਲਾਇਆ ਦੇਸ਼ ਹੋ ਗਿਆ, ਪਾਕਿਸਤਾਨ ਹੋ ਗਿਆ ਤੇ ਰੂਸ, ਇਹਨਾਂ ਤਿੰਨਾਂ ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਸਫ਼ਰਨਾਮੇ ਲਿਖੇ ਗਏ ਨੇ, ਇਹ ਵੀ ਯਾਦ ਰੱਖਣਾ। ਦੋਸਤੀ ਦੇ ਪੰਧ, ਇਹ ਵੀ ਬਹੁਤ ਵਾਰ ਪੁੱਛਿਆ ਜਾ ਚੁੱਕਿਆ ਨਵਜੇ ਨਵਤੇਜ ਸਿੰਘ ਦਾ, ਠੀਕ ਹੈ, ਇਹ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਉੱਨੀ ਸੌ ਛਿਆਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਗਿਆਨੀ ਭਜਨ ਸਿੰਘ ਹੈਗਾ ਮੇਰੀ ਵਿਦੇਸ਼ ਯਾਤਰਾ ਉੱਨੀ ਸੌ ਛਿਹੱਤਰ। ਹਰਭਜਨ ਹਲਵਾਰਵੀ ਦਾ ਹੈਗਾ ਜੀ ਚੀਨ ਵਿੱਚ ਕੁਝ ਦਿਨ, ਮੇਰੀ ਚੀਨ ਯਾਤਰਾ ਉੱਨੀ ਸੌ ਛਿਆਸੀ। ਹੁਣ ਦੇਖੋ ਇੱਥੇ ਕੀ ਚੀਜ਼ ਯਾਦ ਰੱਖਣ ਵਾਲੀ ਹੈ ਕਿ ਉਹਨਾਂ ਦੇ ਸਫ਼ਰਨਾਮੇ ਦੇ ਦੋ ਨਾਮ ਨੇ, ਚੀਨ ਵਿੱਚ ਕੁਝ ਦਿਨ ਹੋ ਗਿਆ ਜਾਂ ਫਿਰ ਮੇਰੀ ਚੀਨ ਯਾਤਰਾ ਹੋ ਗਿਆ, ਤਾਂ ਇਹ ਦੋਨੋਂ ਨਾਮ ਯਾਦ ਰੱਖਣਾ। ਕਈ ਵਾਰ ਪ੍ਰਸ਼ਨ ਪੁੱਛਣ ਵਾਲਾ ਸਾਡੇ ਤੋਂ ਇੱਦਾਂ ਵੀ ਪੁੱਛ ਸਕਦਾ ਹੈ ਨਾ ਕਿ ਆਪਾਂ ਯਾਦ ਕਰ ਲਿਆ ਵੀ ਚੀਨ ਵਿੱਚ ਕੁਝ ਦਿਨ, ਤੇ ਅਗਲੇ ਪੇਪਰ ਦੇ ਵਿੱਚ ਆ ਗਿਆ ਸਾਨੂੰ ਮੇਰੀ ਚੀਨ ਯਾਤਰਾ, ਉੱਥੇ ਆਪਾਂ ਕਨਫਿਊਜ਼ ਹੋਈ ਜਾਈਏ ਵੀ ਕਿਸ ਦੀ ਹੈ ਮੇਰੀ ਚੀਨ ਯਾਤਰਾ। ਤਾਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਣਾ। ਉੱਨੀ ਸੌ ਛਿਆਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਯਾਦਾਂ ਮਿੱਤਰ ਦੇਸ਼ ਦੇ ਉੱਨੀ ਸੌ ਇਕਾਨਵੇਂ, ਮਹਾਸਾਗਰ ਤੋਂ ਪਾਰ ਉੱਨੀ ਸੌ ਪਚਾਨਵੇਂ, ਠੀਕ ਹੈ। ਫਿਰ ਹੈਗਾ ਜੀ ਹੁਕਮ ਸਿੰਘ ਦੇ ਨਵੀਂ ਪੁਰਾਣੀ ਦੁਨੀਆ, ਕਈ ਦੇਸ਼ ਕਈ ਲੋਕ ਉੱਨੀ ਸੌ ਅਠਾਹਠ। ਹੁਣ ਜਿਹੜੇ ਮੋਸਟ ਇੰਪੋਰਟੈਂਟ ਨੇ ਉਹ ਤਾਂ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ, ਪਰ ਹੋ ਸਕਦਾ ਕਿ ਇਹ ਇੰਨੇ ਸਾਡੇ ਕੋਲ ਸਫ਼ਰਨਾਮਾਕਾਰ ਨੇ, ਹੋ ਸਕਦਾ ਕਿ ਸਾਡੇ ਤੋਂ ਕਿਸੇ ਹੋਰ ਬਾਰੇ ਵੀ ਪੁੱਛਿਆ ਜਾਵੇ, ਤਾਂ ਜਿੰਨੇ ਦਿੱਤੇ ਹੋਏ ਨੇ ਇੱਕ ਵਾਰੀ ਉਹਨਾਂ ਨੂੰ ਮਾਈਂਡ ਦੇ ਵਿੱਚ ਜ਼ਰੂਰ ਰੱਖਣਾ। ਬਰਜਿੰਦਰ ਹਮਦਰਦ, ਇਹਨਾਂ ਦਾ ਹੈਗਾ ਜੀ ਧਰਤੀਆਂ ਦੇ ਗੀਤ, ਅੰਡੇਮਾਨ ਟਾਪੂਆਂ ਦੀ ਯਾਤਰਾ। ਹੁਣ ਜਿਹੜੇ ਧਰਤੀਆਂ ਦੇ ਗੀਤ ਸੀ, ਇਸ ਸਫ਼ਰਨਾਮਾ ਬਾਰੇ ਜੋ ਐਸ ਜੀ ਪੀ ਸੀ ਦੀਆਂ ਪੋਸਟਾਂ ਆਈਆਂ ਸੀ ਨਾ ਲੈਕਚਰਾਰ ਦੀਆਂ, ਸੌਰੀ ਅਸਿਸਟੈਂਟ ਪ੍ਰੋਫੈਸਰ ਦੀਆਂ, ਜੇ ਕਿਸੇ ਸਟੂਡੈਂਟ ਨੇ ਭਰੀਆਂ ਹੋਣ ਤਾਂ ਉਹ ਇੰਟਰਵਿਊ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਮਤਲਬ ਕਿ ਕੁਐਸਚਨ ਪੇਪਰ ਸੀ ਨਾ, ਪੇਪਰ ਲਿਆ ਸੀ ਜੋ ਉਹਨਾਂ ਨੇ ਟੈਸਟ, ਉਹਦੇ ਵਿੱਚ ਇਹ ਚੀਜ਼ ਪੁੱਛੀ ਗਈ ਸੀ, ਇਹਨੂੰ ਯਾਦ ਰੱਖਣਾ, ਠੀਕ ਹੈ। ਉੱਨੀ ਸੌ ਬਿਆਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਸੰਤੋਖ ਸਿੰਘ ਧੀਰ ਦਾ ਹੈਗਾ ਜੀ ਮੇਰੀ ਇੰਗਲੈਂਡ ਯਾਤਰਾ। ਸਾਡੇ ਕੋਲੇ ਸੰਤੋਖ ਸਿੰਘ ਧੀਰ ਕਾਫੀ ਇੰਪੋਰਟੈਂਟ ਕਵੀ ਹੋਏ ਨੇ। ਪ੍ਰੀਤਮ ਸਿੱਧੂ ਦਾ ਹੈਗਾ ਜੀ ਮੇਰੀ ਕੈਨੇਡਾ ਫੇਰੀ ਉੱਨੀ ਸੌ ਚੁਰਾਨਵੇਂ, ਧਰਤ ਬਲੈਤੀ ਦੇਸੀ ਚੰਬਾ ਉੱਨੀ ਸੌ ਸਤੱਤਰ, ਮੇਰੀ ਪੰਜਾਬ ਫੇਰੀ ਉੱਨੀ ਸੌ ਤਰਾਨਵੇਂ, ਠੀਕ ਹੈ। ਫਿਰ ਦੇਖੋ, ਇਹ ਸਾਡੇ ਕੋਲ ਪ੍ਰੀਤਮ ਸਿੱਧੂ ਨੇ, ਇਹ ਸਾਡੇ ਕੋਲ ਆਉਂਦੇ ਪ੍ਰੀਤਮ ਸਿੰਘ ਆਈ ਏ ਐਸ ਆਫੀਸਰ, ਠੀਕ ਹੈ। ਇਹਨਾਂ ਦਾ ਹੈਗਾ ਕਬੂਤਰਾਂ ਦੀ ਪ੍ਰਵਾਸ ਉੱਨੀ ਸੌ ਅਠੱਤਰ, ਨਵੇਂ ਆਕਾਸ਼ ਉੱਨੀ ਸੌ ਇਕਿਆਸੀ। ਸ਼ਿਵਚਰਨ ਗਿੱਲ ਸਾਡੇ ਕੋਲ ਕਵੀ ਨੇ, ਠੀਕ ਹੈ। ਇਹਨਾਂ ਦਾ ਹੈਗਾ ਜੀ ਘਾਟ ਘਾਟ ਦਾ ਪਾਣੀ। ਰਾਮ ਸਿੰਘ ਦਾ ਹੈਗਾ ਕਸ਼ਮੀਰ ਅਤੇ ਕੁੱਲੂ, ਇਹ ਵੀ ਪੁੱਛਿਆ ਗਿਆ, ਇਹਨੂੰ ਵੀ ਯਾਦ ਰੱਖਣ, ਉੱਨੀ ਸੌ ਪਚਵੰਜਾ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਜੋਗਿੰਦਰ ਸਿੰਘ ਸ਼ਮਸ਼ੇਰ ਦੇ ਹੈਗੇ ਆ ਕਾਰ ਰਾਹੀਂ ਲੰਡਨ ਤੋਂ ਦਿੱਲੀ ਉੱਨੀ ਸੌ ਬਹੱਤਰ। ਹਿਰਦੇਜੀਤ ਭੋਗਲ ਦਾ ਹੈਗਾ ਜੀ ਸ਼ਾਮ ਰੰਗ ਦੇ ਲੋਕ ਉੱਨੀ ਸੌ ਚੁਰਾਸੀ। ਪਿਆਰਾ ਸਿੰਘ ਦਾਤਾ, ਇਹਨਾਂ ਦੇ ਹੈਗੇ ਆ ਮੇਰੀ ਪਰਬਤ ਯਾਤਰਾ ਉੱਨੀ ਸੌ ਤਰੇਹਠ, ਲਾਹੌਰ ਯਾਤਰਾ ਉੱਨੀ ਸੌ ਸਤਾਸੀ, ਵਿਖੜੇ ਪੈਂਡੇ ਅਠਾਸੀ, ਸੈਲਾਨੀ ਸਤਾਹਠ, ਵਿਖੜੇ ਰਾਹਾਂ ਤੇ ਬਿਆਸੀ, ਸੈਲਾਨੀ ਦੀ ਪ੍ਰਦੇਸ਼ ਯਾਤਰਾ ਅਠੱਤਰ, ਪਹਾੜੀ ਯਾਤਰਾ ਛਪੰਜਾ, ਸੈਲਾਨੀ ਦੀ ਦੇਸ਼ ਯਾਤਰਾ ਉੱਨੀ ਸੌ ਬਿਆਸੀ, ਦੇਸ਼ ਪ੍ਰਦੇਸ਼ ਯਾਤਰਾ ਉੱਨੀ ਸੌ ਬਿਆਸੀ। ਹੁਣ ਦੇਖੋ, ਇਹਨਾਂ ਦੇ ਦੇਖੋ ਪਿਆਰਾ ਸਿੰਘ ਦਾਤਾ ਦੇ ਸਾਨੂੰ ਕਈ ਲਿਖਤਾਂ ਮਿਲ ਜਾਂਦੀਆਂ ਨੇ, ਹੈ ਨਾ, ਸਫ਼ਰਨਾਮੇ ਦੀਆਂ। ਇਹਦੇ ਵਿੱਚ ਹੁਣ ਦੇਖੋ, ਜਿਹਦੇ ਤੇ ਇੱਕ ਇੱਕ ਸਫ਼ਰਨਾਮਾ, ਉਹ ਤਾਂ ਸਾਨੂੰ ਚਲੋ ਯਾਦ ਰੱਖਣਾ ਆਸਾਨ ਹੀ ਹੈਗਾ, ਹੈ ਨਾ, ਵੀ ਆਪਾਂ ਯਾਦ ਰੱਖ ਲੈਂਦੇ ਵੀ ਹਾਂਜੀ ਉਹਨੇ ਇਹ ਲਿਖਿਆ। ਜਿਹੜੇ ਇੱਦਾਂ ਦੀਆਂ ਕਈ ਰਚਨਾਵਾਂ ਮਿਲਦੀਆਂ ਨੇ ਨਾ ਸਾਨੂੰ ਕਿਸੇ ਰਾਈਟਰ ਦੀਆਂ, ਉਹਦੇ ਵਿੱਚ ਪ੍ਰਸ਼ਨ ਤਾਂ ਕਈ ਵਾਰ ਕਿੱਦਾਂ ਦੇ ਪੁੱਛਿਆ ਜਾਂਦਾ ਕਿ ਹੁਣ ਉਹਨਾਂ ਨੇ ਸਾਨੂੰ ਆਹ ਚਾਰ ਲਿਖਤਾਂ ਦੇਤੀਆਂ, ਹੈ ਨਾ, ਸੀਕੁਐਂਸ ਦੇ ਵਿੱਚ ਪੁੱਛ ਲੈਂਦੇ ਕਈ ਵਾਰ ਉਹ ਕਿ ਪ੍ਰਕਾਸ਼ਨ ਤਰ ਜੋ ਤਰੀਕ ਹੈਗੀ ਆ ਉਹਦੇ ਅਕੋਰਡਿੰਗ ਇਹਨੂੰ ਇੱਕ ਸੀਕੁਐਂਸ ਦੇ ਵਿੱਚ ਲਗਾਓ। ਤਾਂ ਇਹਨਾਂ ਰਚਨਾਵਾਂ ਦੇ ਜਿਹੜੀਆਂ ਤਿੰਨ ਚਾਰ ਹੁੰਦੀਆਂ ਨੇ ਨਾ, ਉਹਨਾਂ ਨੂੰ ਥੋੜ੍ਹਾ ਧਿਆਨ ਨਾਲ ਪੜ੍ਹਨਾ, ਓਕੇ। ਅੱਗੇ ਹੈ ਰਣਜਿੰਦਰ ਸਿੰਘ ਨੇ ਸੰਪਾਦਿਤ ਕੀਤਾ ਹੈਗਾ ਜੀ ਯਾਤਰੀ ਦੇ ਸਫ਼ਰਨਾਮੇ ਉੱਨੀ ਸੌ ਅੱਸੀ। ਗੁਰਦਿਆਲ ਸਿੰਘ ਫੁੱਲ ਦੇ ਹੈਗਾ ਜੀ ਕਸ਼ਮੀਰ ਉੱਨੀ ਸੌ ਬਾਹਠ, ਦੂਸਰਾ ਨਾਮ ਕੀ ਹੈ ਇਹਦਾ? ਧਰਤੀ ਦਾ ਸਵਰਗ, ਠੀਕ ਹੈ, ਯਾਦ ਰੱਖਣਾ ਇਹਨੂੰ। ਦਵਿੰਦਰ ਸਿੰਘ ਦਾ ਹੈਗਾ ਜੀ ਸੈਲ ਸਪਾਟੇ ਉੱਨੀ ਸੌ ਤਰਤਾਲੀ। ਇਕਬਾਲ ਸਿੰਘ ਦਾ ਹੈਗਾ ਅੱਖੀਂ ਡਿੱਠਾ ਰੂਸ ਉੱਨੀ ਸੌ ਤਰਤਾਲੀ। ਖਜ਼ਾਨ ਸਿੰਘ ਚਾਵਲਾ ਦਾ ਹੈਗਾ ਮਾਲਵਾ ਦੇਸ਼ ਦੀ ਸਾਖੀ ਪੋਥੀ ਉੱਨੀ ਸੌ ਪੰਜਾਹ। ਹੁਣ ਇੱਕ ਚੀਜ਼ ਇੱਥੇ ਹੋਰ ਯਾਦ ਰੱਖੋ ਤੁਸੀਂ, ਜੋ ਮਾਲਵਾ ਦੇਸ਼ ਦੀ ਇਹ ਤਾਂ ਸਾਖੀ ਪੋਥੀ ਹੈ ਨਾ, ਤੇ ਇੱਕ ਭਾਈ ਵੀਰ ਸਿੰਘ ਦੀ ਸੰਪਾਦਿਤ ਬੁੱਕ ਹੈਗੀ ਹੈ ਮਾਲਵਾ ਦੇਸ਼ ਦੀ ਰਟਨ, ਮਾਲਵਾ ਰਟਨ ਦੇਸ਼ ਦੀ ਸਾਖੀ, ਇੱਦਾਂ ਦਾ ਨਾਮ ਹੈ, ਪਰ ਹੈਗਾ ਇਹਦੇ ਨਾਲ ਬਿਲਕੁਲ ਮੈਚ ਕਰਦਾ ਹੋਇਆ। ਤਾਂ ਇਹਨਾਂ ਦੋਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ। ਕਈ ਵਾਰ ਸਾਨੂੰ ਇੱਕੋ ਜਿਹੇ ਨਾਵਾਂ ਵਾਲੀਆਂ ਦੋ ਰਚਨਾਵਾਂ ਮਿਲਦੀਆਂ ਨੇ ਅਲੱਗ-ਅਲੱਗ ਰਾਈਟਰਾਂ ਦੀਆਂ, ਤਾਂ ਉਹਦੇ ਵਿੱਚ ਕੀ ਖਾਸੀਅਤ ਆ, ਕਿਹੜੀ ਰਾਈ ਰਚਨਾ ਕਿਸ ਦੇ ਨਾਲ ਰਿਲੇਟਡ ਆ, ਉਹਨੂੰ ਖਾਸ ਕਰਕੇ ਯਾਦ ਰੱਖਣਾ, ਕਿਉਂਕਿ ਮਾਲਵਾ ਦੇਸ਼ ਦੀ ਰਟ ਮਾਲਵਾ ਦੇਸ਼ ਦੀ ਰਟਨ ਪੋਥੀ, ਕੁਛ ਇੱਦਾਂ ਦਾ ਸਮਥਿੰਗ ਨਾਮ ਸੀ। ਯੂ ਜੀ ਸੀ ਨੈਟ ਦੇ ਵਿੱਚ ਇਹ ਪੁੱਛਿਆ ਗਿਆ ਸੀ ਦਸੰਬਰ ਦੋ ਹਜ਼ਾਰ ਚੌਵੀ ਦੇ ਜੋ ਐਗਜ਼ਾਮ ਹੋਇਆ ਸੀ ਨਾ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੇ ਵਿੱਚ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਪਰਮਿੰਦਰ ਸਿੰਘ ਦਾ ਹੈਗਾ ਜੀ ਭਾਰਤ ਦੇ ਤਿੰਨ ਗੁਆਂਢੀ ਦੇਸ਼ ਉੱਨੀ ਸੌ ਇਕਵੰਜਾ ਤੋਂ ਬਵੰਜਾ। ਗੁਰਦਿਆਲ ਸਿੰਘ ਦਾ ਹੈਗਾ ਜੀ ਮੇਰੀ ਪ੍ਰਦੇਸ਼ ਯਾਤਰਾ ਉੱਨੀ ਸੌ ਅਠੱਤਰ ਤੇ ਅੰਮ੍ਰਿਤਾ ਪ੍ਰੀਤਮ, ਇਹ ਮੋਸਟ ਇੰਪੋਰਟੈਂਟ ਹੈ, ਇਹਨਾਂ ਨੂੰ ਯਾਦ ਰੱਖਣਾ, ਠੀਕ ਹੈ। ਇੱਕੀ ਪੱਤੀਆਂ ਦਾ ਗੁਲਾਬ ਉੱਨੀ ਸੌ ਤਿਹੱਤਰ, ਅੱਗ ਦੀਆਂ ਲੀਕਾਂ ਉੱਨੀ ਸੌ ਉਣਹੱਤਰ, ਬਾਰੀਆਂ ਝਰੋਖੇ ਉੱਨੀ ਸੌ ਇਕਾਹਠ, ਕਿਉਂਕਿ ਇਹਨਾਂ ਬਾਰੇ ਬਹੁਤ ਵਾਰ ਜਿਹੜਾ ਉਹ ਪੁੱਛਿਆ ਗਿਆ। ਆਤਮਾ ਸਿੰਘ ਦਾ ਹੈਗਾ ਜੀ ਸੰਸਾਰ ਚੱਕਰ ਉੱਨੀ ਸੌ ਇਕਹੱਤਰ। ਤਰਲੋਚਨ ਸਿੰਘ ਗਿੱਲ ਦਾ ਹੈਗਾ ਜੀ ਕੁਝ ਮੁੱਢਲੇ ਸਫ਼ਰ ਉੱਨੀ ਸੌ ਪਚਵੰਜਾ, ਪਰਦੇਸ ਦੇ ਸਫ਼ਰ ਉੱਨੀ ਸੌ ਤਿਹੱਤਰ, ਜ਼ਿੰਦਗੀ ਹੁਸੀਨ ਹੈ ਉੱਨੀ ਸੌ ਇਕਾਸੀ, ਦੁਨੀਆ ਦੁਆਲੇ ਉੱਨੀ ਸੌ ਚੁਰਾਸੀ, ਮੇਰੀ ਪਰਦੇਸ ਯਾਤਰਾ ਉੱਨੀ ਸੌ ਪਚਾਸੀ, ਠੀਕ ਹੈ। ਸਵਰਨ ਚੰਦਰ ਦਾ ਹੈਗਾ ਜੀ ਆਪਣੀ ਧਰਤੀ, ਇਹ ਵੀ ਇੰਪੋਰਟੈਂਟ ਹੈ, ਉੱਨੀ ਸੌ ਅੱਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਰਵਿੰਦਰ ਰਵੀ ਤੇ ਹਰਭਜਨ ਸਿੰਘ, ਇਹ ਇਹਨਾਂ ਬਾਰੇ ਬਹੁਤ ਵਾਰ ਪੁੱਛਿਆ ਜਾ ਚੁੱਕਿਆ, ਇਹ ਵੀ ਮੋਸਟ ਇੰਪੋਰਟੈਂਟ ਨੇ। ਟਾਈਮ ਪੀਰੀਅਡ ਇਹ ਖਾਸ ਕਰਕੇ ਯਾਦ ਰੱਖਣਾ ਕਿ ਰਵਿੰਦਰ ਰਵੀ ਦਾ ਸਿਮਰਤੀਆਂ ਦੇ ਦੇਸ ਉੱਨੀ ਸੌ ਉਣਾਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ, ਹਰਭਜਨ ਸਿੰਘ ਦਾ ਨਿਰਭਉ ਨਿਰਵੈਰ ਉੱਨੀ ਸੌ ਛਿਆਸੀ ਦੇ ਵਿੱਚ, ਠੀਕ ਹੈ। ਅੱਗੇ ਆ ਗਏ ਸਾਡੇ ਕੋਲ ਸਾਧੂ ਸਿੰਘ ਹਮਦਰਦ। ਸਾਧੂ ਸਿੰਘ ਹਮਦਰਦ ਦਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਅੱਗੇ ਸੋਹਣ ਸਿੰਘ ਸ਼ੀਤਲ ਦੇ ਹੋ ਜੋਸ਼ ਦੇ ਹੋ ਗਏ, ਠੀਕ ਹੈ। ਅੱਖੀਂ ਡਿੱਠਾ ਰੂਸ ਉੱਨੀ ਸੌ ਇਕਹੱਤਰ, ਸੋਹਣ ਸਿੰਘ ਦਾ ਹੈਗਾ ਸੋਹਣ ਸਿੰਘ ਜੋਸ਼ ਦੇ ਮੇਰੀ ਰੂਸ ਯਾਤਰਾ ਉੱਨੀ ਸੌ ਅਠਵੰਜਾ। ਸੁਰਜੀਤ ਸਿੰਘ ਸੇਠੀ ਦਾ ਹੈਗਾ ਪਟਿਆਲੇ ਤੋਂ ਪਟਿਆਲੇ ਤੱਕ ਉੱਨੀ ਸੌ ਨੱਬੇ। ਮਨਜੀਤ ਰਾਣਾ ਦਾ ਭਾਰਤ ਤੋਂ ਇੰਗਲੈਂਡ ਅਤੇ ਕੈਨੇਡਾ ਉੱਨੀ ਸੌ ਤਿਹੱਤਰ। ਆਈ ਜੇ ਐਸ ਗੁਲਾਟੀ, ਇਹਨਾਂ ਦਾ ਹੈਗਾ ਜੀ ਮੇ ਵੇਖੀ ਤੇਰੀ ਬਲਾਇਤ ਉੱਨੀ ਸੌ ਤਿਹੱਤਰ। ਪ੍ਰਤਾਪ ਸਿੰਘ ਦਾ ਹੈਗਾ ਮੇਰੀਆਂ ਪਰਬਤ ਫੇਰੀਆਂ ਉੱਨੀ ਸੌ ਤਿਹੱਤਰ, ਮੇਰੀ ਪ੍ਰਦੇਸ਼ ਯਾਤਰਾ ਉੱਨੀ ਸੌ ਸਤੱਤਰ, ਮੇਰੀ ਦੇਸ਼ ਯਾਤਰਾ ਉੱਨੀ ਸੌ ਅਠੱਤਰ, ਮੇਰੀ ਯੂਰਪ ਯਾਤਰਾ, ਮੇਰੀ ਨਵੀਂ ਦੁਨੀਆ ਦੀ ਯਾਤਰਾ ਉੱਨੀ ਸੌ ਤਰਾਸੀ। ਹੁਣ ਜਿਹੜੇ ਰਾਈਟਰ ਦੇ ਕਾਫੀ ਜ਼ਿਆਦਾ ਬੁੱਕਸ ਨੇ, ਉਹਨਾਂ ਦਾ ਸੀਕੁਐਂਸ ਯਾਦ ਰੱਖਣਾ। ਹਰਭਜਨ ਸਿੰਘ ਹੁੰਦਲ ਦਾ ਹੈਗਾ ਜੀ ਮੁਹੱਬਤ ਦੇ ਰੰਗ, ਯਾਤਰੀ ਦੀ ਅੱਖ। ਕਿਰਪਾਲ ਸਿੰਘ ਕੋਮਲ ਦਾ ਹੈਗਾ ਅਜੰਤਾ ਤੇ ਅਲੋਰਾ ਉੱਨੀ ਸੌ ਇਕਹੱਤਰ। ਸੁਖਦੇਵ ਸਿੰਘ ਪੰਧੇਰ ਦਾ ਪੈਰਿਸ ਦੀ ਕੁੜੀ ਉੱਨੀ ਸੌ ਅਠੱਤਰ। ਪ੍ਰੀਤਮ ਸਿੰਘ ਸਵੀ ਬੀਤੇ ਦੀਆਂ ਪੈੜਾਂ, ਠੀਕ ਹੈ, ਇਹਨੂੰ ਯਾਦ ਰੱਖਣਾ। ਛੇਵੇਂ ਭਾਗ ਵਿੱਚ ਇਹਦੇ ਇੱਕ ਸਫ਼ਰਨਾਮਾ ਦਰਜ ਹੈ, ਠੀਕ ਹੈ। ਬੀਤੇ ਦੀ ਜੋ ਉਹਨਾਂ ਦੀ ਕਿਤਾਬ ਹੈ, ਉਹਦਾ ਜਿਹੜਾ ਛੇਵਾਂ ਭਾਗ ਹੈ, ਉਹਦੇ ਵਿੱਚ ਸਫ਼ਰਨਾਮਾ ਹੈਗਾ, ਠੀਕ ਹੈ। ਗੁਰਚਰਨ ਸੱਗੂ ਦਾ ਹੈਗਾ ਜੜ੍ਹਾਂ ਦੀ ਪਰਿਕਰਮਾ, ਇਹ ਪਾਕਿਸਤਾਨ ਦੇ ਨਾਲ ਰਿਲੇਟਡ ਹੈ, ਪਾਕਿਸਤਾਨੀ ਸਫ਼ਰਨਾਮਾ। ਐਸ ਐਨ ਸੇਵਕ ਦਾ ਕਾਲਾ ਸੋਨਾ ਗੋਰੇ ਲੋਕ, ਇਹਨੂੰ ਯਾਦ ਰੱਖਣਾ।
ਯਾਦ ਤਾਂ ਵੈਸੇ ਸਾਰੇ ਰੱਖਣੇ ਆ, ਪਰ ਜਿਹੜੇ ਇੰਪੋਰਟੈਂਟ ਨੇ ਉਹਨਾਂ ਨੂੰ ਖਾਸ ਕਰਕੇ। ਸ਼ਿੰਗਾਰਾ ਸਿੰਘ ਭੁੱਲਰ ਕਸੌਲੀ ਵਾਲਾ ਕੱਪ, ਰਾਣੀ ਨਗਿੰਦਰ ਸਫ਼ਰ ਦਰ ਸਫ਼ਰ। ਹੁਣ ਰਾਣੀ ਨਗਿੰਦਰ ਸਾਡੇ ਕੋਲ ਕਵਿੱਤਰੀ ਹੈ, ਠੀਕ ਹੈ, ਤੇ ਇਹਨਾਂ ਦੇ ਕਾਵਿ ਸੰਗ੍ਰਹਿ ਵੀ ਬਹੁਤ ਵਾਰ ਪੁੱਛੇ ਜਾਂਦੇ ਨੇ। ਹੁਣ ਸਾਡੇ ਕੋਲ ਪ੍ਰਸਿੱਧ ਕਵਿੱਤਰੀ, ਹੋ ਸਕਦਾ ਕਿ ਆਉਣ ਵਾਲੇ ਕਿਸੇ ਪੇਪਰ ਦੇ ਵਿੱਚ ਸਾਡੇ ਤੋਂ ਇਹਨਾਂ ਦਾ ਸਫ਼ਰਨਾਮਾ ਵੀ ਪੁੱਛਿਆ ਜਾਵੇ। ਅਕਾਲੀ ਕੌਰ ਸਿੰਘ ਦਾ ਹੈਗਾ ਜੀ ਪਾਕਿਸਤਾਨ ਦੇ ਸਫ਼ਰ, ਤੇ ਇਹਦੇ ਸੰਪਾਦਕ ਹੈਗੇ ਨੇ ਕਿਰਪਾਲ ਸਿੰਘ, ਉੱਨੀ ਸੌ ਸਤਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਸਰਵਣ ਸਿੰਘ ਦਾ ਹੈਗਾ ਨਾਵਣ ਚੱਲੇ ਤੀਰਥੀ, ਠੀਕ ਹੈ, ਉੱਨੀ ਸੌ ਨੱਬੇ। ਕੁਲਵੀਰ ਸਿੰਘ ਕਾਂਗ ਮੇਰੀ ਪਾਕ ਯਾਤਰਾ ਤੇ ਗੁਲਾਬੀ ਰਾਤਾਂ ਦੇ ਦੇਸ਼, ਉੱਨੀ ਸੌ ਬਾਨਵੇਂ। ਸੁਰਿੰਦਰ ਬਮਰਾ ਨਨਕਾਣਾ ਸਾਹਿਬ ਦੀ ਆਤਮਿਕ ਯਾਤਰਾ, ਅਜੀਤ ਕੁਮਾਰ ਮੇਰੀ ਅਧੂਰੀ ਪਾਕਿਸਤਾਨ ਯਾਤਰਾ, ਭੁਪਿੰਦਰ ਸਿੰਘ ਸੰਧੂ ਕੰਧ ਓਹਲੇ ਪਰਦੇਸ, ਵਰਿਆਮ ਸਿੰਘ ਸੰਧੂ ਵਗਦੀ ਏ ਰਾਵੀ, ਠੀਕ ਹੈ, ਇਹ ਇੰਪੋਰਟੈਂਟ ਹੈ, ਤੇ ਪਰਦੇਸੀ ਪੰਜਾਬ ਇਹਨਾਂ ਦੀਆਂ ਮੋਸਟ ਇੰਪੋਰਟੈਂਟ ਨੇ ਦੋਨੇ ਬੁੱਕਸ। ਸਤਨਾਮ ਸਿੰਘ ਮਾਨਕ, ਸਤਨਾਮ ਮਾਨਕ ਦਾ ਹੈਗਾ ਪਾਕਿਸਤਾਨ ਜਿਵੇਂ ਮੈਂ ਦੇਖਿਆ, ਗੁਰਮੁਖ ਸਿੰਘ ਸਹਿਗਲ ਦਾ ਸਫ਼ਰਨਾਮਾ ਪਾਕਿਸਤਾਨ, ਰਘਵੀਰ ਸਿੰਘ ਧੀਰ ਦਾ ਮੇਰੀ ਪਾਕਿਸਤਾਨ ਫੇਰੀ, ਕੇ ਜਗਜੀਤ ਸਿੰਘ ਦਾ ਮਿੱਟੀ ਤੋਂ ਮਿੱਟੀ ਤੱਕ, ਸੁਲੱਖਣ ਸਰਹੱਦੀ ਦੇ ਜਮਰੌਦ ਤੱਕ, ਠੀਕ ਹੈ। ਜਗਤਾਰ ਦਾ ਹੈਗਾ ਜੀ ਪਸ਼ਾਵਰ ਤੋਂ ਸਿੰਧ ਤੱਕ, ਬਲਦੇਵ ਸਿੰਘ ਦਾ ਰੋਹਤਾਂਗ ਮਾਊਂਟ ਆਬੂ ਵਾਇਆ ਲਾਹੌਰ, ਮੈਂ ਐਵੇਂ ਵੇਖਿਆ ਪਾਕਿਸਤਾਨ, ਠੀਕ ਹੈ। ਕੇ ਐਲ ਗਰਗ ਦਾ ਬਾਟਾਂ ਦੇਸੋਂ ਪਾਰ ਦੀਆਂ, ਸੁਰਜੀਤ ਮਰਜ਼ਾਰਾ ਫੇਰੀ ਸਮੁੰਦਰ ਫੇਰੀ ਸਮੁੰਦਰੋਂ ਪਾਰ ਦੀ, ਕੁਲਵਿੰ ਕੁਲਵੰਤ ਕੌਰ ਦਾ ਅੱਖੀਂ ਵੇਖ ਨਾ ਰੱਜੀਆਂ, ਠੀਕ ਹੈ, ਇੰਪੋਰਟੈਂਟ ਨੇ, ਇਹਨਾਂ ਨੂੰ ਯਾਦ ਰੱਖਣਾ। ਅੱਗੇ ਹੈ ਐਜ਼ਾਜ਼ ਉਲ ਹੱਕ ਦਾ ਯੂਰਪ ਤੋਂ ਚਿਊਨਿੰਗਮ, ਉੱਨੀ ਸੌ ਸੱਤਰ, ਸਲੀਮ ਖਾਂ ਗਿੰਮੀ ਦੇਸ ਪਰਦੇਸ। ਹੁਣ ਜਿਹੜੇ ਇਹ ਆ ਗਏ ਜੀ, ਇਹ ਸਾਡੇ ਕੋਲੇ ਪਾਕਿਸਤਾਨੀ ਸਫ਼ਰਨਾਮਾਕਾਰ ਆ ਗਏ, ਠੀਕ ਹੈ, ਕਿਉਂਕਿ ਸਲੀਮ ਖਾਂ ਗਿੰਮੀ ਹੋ ਗਏ, ਅਫਜ਼ਲ ਅਹਿਸਨ ਰੰਧਾਵਾ ਹੋ ਗਏ, ਇਹਨਾਂ ਦੇ ਆਪਾਂ ਬੁੱਕਸ ਵੀ ਪੜ੍ਹਦੇ ਹਾਂ, ਹੈ ਨਾ, ਤਾਂ ਇਹ ਇਸ ਕਰਕੇ ਕਾਫੀ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਨੂੰ ਤੁਸੀਂ ਯਾਦ ਰੱਖਣਾ। ਅੱਗੇ ਆ ਕੇ ਜੀ ਸਾਡੇ ਕੋਲ ਨਰਿੰਦਰ ਸਿੰਘ ਕਪੂਰ ਦਾ ਸੱਚੋ ਸੱਚ ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੋਇਆ। ਸੁਮਨ, ਹੈਲੋ ਜੀ ਸੁਮਨ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ, ਠੀਕ ਹੈ। ਤੇ ਜਿਹੜਾ ਨਰਿੰਦਰ ਸਿੰਘ ਕਪੂਰ ਦਾ ਹੈਗਾ ਜੀ ਸੱਚੋ ਸੱਚ, ਇਹ ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਤੇ ਜਿਹੜਾ ਇਹ ਸਫ਼ਰਨਾਮਾ ਜੀ, ਇਹ ਸਾਥੋਂ ਮਾਸਟਰ ਕੇਡਰ ਦੇ ਵਿੱਚ ਪੁੱਛਿਆ ਜਾ ਚੁੱਕਾ, ਠੀਕ ਹੈ। ਤੇ ਇਹ ਸੀ ਅੱਜ ਦਾ ਆਪਣਾ ਲਾਈਵ ਸੈਸ਼ਨ, ਜਿਹਦੇ ਵਿੱਚ ਅਸੀਂ ਸਫ਼ਰਨਾਮਿਆਂ ਬਾਰੇ ਕਰਿਆ, ਤੇ ਜਿਹੜੇ ਬਾਕੀ ਸਫ਼ਰਨਾਮੇ ਰਹਿ ਗਏ, ਠੀਕ ਹੈ, ਇੰਪੋਰਟੈਂਟ ਕਿਹੜੇ ਨੇ ਇਹਨਾਂ ਦੇ ਵਿੱਚੋਂ, ਤੇ ਕਿਹੜੇ ਕਿਹੜੇ ਕਿਹਦੇ ਵਿੱਚੋਂ ਪ੍ਰਸ਼ਨ ਪੁੱਛੇ ਜਾ ਚੁੱਕੇ ਨੇ ਜਾਂ ਅਗਲੀ ਵਾਰ ਪੁੱਛਿਆ ਜਾ ਸਕਦਾ ਹੈ।
ਅਤੇ ਉਹ ਆਪਾਂ ਜਿਹੜੀ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। I hope ਤੁਹਾਨੂੰ ਅੱਜ ਦਾ ਲਾਈਵ ਸੈਸ਼ਨ ਚੰਗਾ ਲੱਗਿਆ ਹੋਊਗਾ। ਜੇ ਵਧੀਆ ਲੱਗਿਆ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਤੋਂ ਸੱਤ ਵਜੇ ਤੁਸੀਂ ਸਾਰੇ ਤਿਆਰ ਰਹਿਣਾ। ਕੱਲ੍ਹ ਤੋਂ ਆਪਾਂ ਜਿਹੜੇ ਮਾਸਟਰ ਕੇਡਰ ਦੀਆਂ ਕਲਾਸਾਂ ਨੇ, ਉਹ ਮੈਂ ਆਪਣੇ ਇਸ YouTube channel ਦੇ ਉੱਪਰ ਸ਼ੁਰੂ ਕਰੂ ਕਰਾਂਗੀ, ਠੀਕ ਹੈ। ਲਾਈਵ ਸੈਸ਼ਨ ਦੇ ਵਿੱਚ ਹੀ ਅਸੀਂ ਜਿਹੜਾ ਉਹ ਇੱਕੋ ਇੱਕ ਜਿੰਨੇ ਵੀ ਸਾਡੇ ਰਾਈਟਰ ਲੱਗੇ ਹੋਏ ਨੇ, ਉਹਨਾਂ ਦੇ ਬਾਰੇ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਅਤੇ ਨਾਲ ਦੀ ਨਾਲ ਹੀ ਮੈਂ ਕੋਸ਼ਿਸ਼ ਕਰੂੰਗੀ ਕਿ ਜਿਸ ਤਰ੍ਹਾਂ ਸਾਡੇ ਕੋਲ ਇੱਕ ਭਾਗ, ਕਵਿਤਾ ਦਾ ਭਾਗ ਸਾਡੇ ਕੋਲ ਕੰਪਲੀਟ ਹੋ ਗਿਆ ਹੈ ਨਾ, ਤਾਂ ਫਿਰ ਉਹਦੇ ਨਾਲ ਰਿਲੇਟਡ ਮੈਂ ਤੁਹਾਡੇ ਲਈ ਜਿਹੜੇ ਐਮ ਸੀ ਕਿਊ ਉਹ ਵੀ ਜ਼ਰੂਰ ਲੈ ਕੇ ਆਵਾਂ, ਠੀਕ ਹੈ। ਅਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਨਾ। ਜੇਕਰ ਯੂ ਜੀ ਸੀ ਨੈਟ ਜੂਨ ਦੋ ਹਜ਼ਾਰ ਛੱਬੀ ਦੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਇਹ ਉਸ ਦੇ ਲਈ ਵੀ ਮੇਰੇ ਨਾਲ ਤੁਸੀਂ ਜੁੜ ਸਕਦੇ ਹੋ। ਅਤੇ ਮੇਰੇ ਚੈਨਲ ਦੇ ਉੱਪਰ ਵੀਡੀਓਜ਼ ਪਹਿਲਾਂ ਪਾਈਆਂ ਹੋਈਆਂ ਨੇ, ਉਹ ਵੀ ਤੁਸੀਂ ਦੇਖ ਦੇਖ ਸਕਦੇ ਹੋ, ਠੀਕ ਹੈ। ਜੇ ਵਧੀਆ ਲੱਗੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅਤੇ ਕੱਲ੍ਹ ਇਸੇ ਟਾਈਮ 'ਤੇ ਜ਼ਰੂਰ ਤਿਆਰ ਰਹਿਣਾ। ਕੱਲ੍ਹ ਆਪਾਂ ਜਿਹੜਾ ਇਹ ਜਿਹੜਾ ਆਪਣੇ ਸਫ਼ਰਨਾਮੇ ਅੱਜ ਰਹਿ ਗਏ ਕੁਛ ਕਰਨ ਵਾਲੇ, ਉਹਨਾਂ ਬਾਰੇ ਆਪਾਂ ਕੱਲ੍ਹ ਗੱਲ ਕਰਾਂਗੇ। ਅਤੇ ਫਿਰ ਅੱਗੇ ਆਪਾਂ ਇੱਕ ਰੈਗੂਲਰ ਜੋ ਆਪਣਾ ਸਿਲੇਬਸ ਹੈ, ਉਹਦੇ ਅਕੋਰਡਿੰਗ ਆਪਾਂ ਆਪਣੀ ਤਿਆਰੀ ਸ਼ੁਰੂ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।